ਤੁਹਾਨੂੰ ਸਭ ਨੂੰ nav bajwa ਦੀ ਰੇੜੂਆ ਮੂਵੀ ਤੇ ਯਾਦ ਹੀ ਹੋਵੇਗੀ, ਜਿਹਦੇ ਵਿੱਚ ਸਾਨੂੰ gurpreet ghuggi ਦੀ ਬਹੁਤ ਹੀ ਖਤਰਨਾਕ ਕਾਮੇਡੀ ਵੇਖਣ ਨੂੰ ਮਿਲੀ ਸੀ ਤੇ nav bajwa ਦੀ ਬਹੁਤ ਹੀ ਸੋਹਣੀ ਐਕਟਿੰਗ ਵੇਖਣ ਨੂੰ ਮਿਲੀ ਸੀ। ਜੋ ਮੂਵੀ ਸੀ ਟਾਈਮ ਟਰੈਵਲ ਦੇ ਬੇਸ ਦੇ ਉੱਤੇ ਕਿ ਕਿਵੇਂ ਇੱਕ ਰੇੜੂਏ ਨੂੰ ਟਾਈਮ ਮਸ਼ੀਨ ਬਣਾ ਕੇ ਉਹ ਸਮੇਂ ਦੇ ਵਿੱਚ ਪਿੱਛੇ ਗਏ ਸੀ। ਤਾਂ ਤੁਹਾਨੂੰ ਦੱਸਦਾ, Raadua Returns ਲੈ ਕੇ ਆ ਰਹੇ ਨੇ nav bajwa ਤੇ gurpreet ghuggi, ਇੱਕ ਐਸੀ ਮੂਵੀ ਜਿਹਦੇ ਵਿੱਚ ਸਾਨੂੰ ਫਿਊਚਰ ਟਾਈਮ ਟਰੈਵਲ ਵੇਖਣ ਨੂੰ ਮਿਲੂਗਾ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਮੂਵੀ ਪੰਜਾਬੀ ਸਿਨੇਮੇ ਦਾ ਇਤਿਹਾਸ ਬਦਲ ਕੇ ਰੱਖ ਦੂਗੀ। ਇਹ ਮੂਵੀ ਪੰਜਾਬੀ ਸਿਨੇਮੇ ਦਾ ਟਰਨਿੰਗ ਪੁਆਇੰਟ ਹੈ। ਜਿੰਨਾ ਇਸ ਮੂਵੀ ਦੇ ਟੀਜ਼ਰ ਨੂੰ ਵੇਖ ਕੇ ਮੈਂ ਅੰਦਾਜ਼ਾ ਲਗਾ ਸਕਦਾ ਕਿ ਇਹਦੇ ਵਿੱਚ ਸਾਨੂੰ ਮਲਟੀਵਰਸ ਵੀ ਵੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਇਸ ਮੂਵੀ ਦੇ ਵਿੱਚ ਗੁਰਬਾਣੀ ਦੀ ਕੁਝ ਤੁਕਾਂ ਦੀ ਰੈਫਰੈਂਸ ਲਈ ਗਈ ਹੈ, ਜਿਹਦਾ ਮਤਲਬ ਮੇਰੇ ਹਿਸਾਬ ਨਾਲ ਇੱਥੇ ਐਜ਼ ਅ ਮਲਟੀਵਰਸ the reference ਤੋਂ ਲਿਆ ਗਿਆ ਹੈ।
ਤਿੱਥੇ ਖੰਡ ਮੰਡਲ ਵਰਪੰਨ, ਜੇ ਕੋ ਕਥੇ ਤਾਂ ਅੰਤ ਨ ਅੰਤ।
ਸਾਨੂੰ ਇਹ ਪੰਕਤੀ ਕਿਤੇ ਨਾ ਕਿਤੇ ਰੈਫਰੈਂਸ ਦਿੰਦੀ ਹੈ ਕਿ ਇਸ ਸੰਸਾਰ ਦੇ ਵਿੱਚ ਇੰਨੇ ਹੀ ਅਨੇਕਾਂ ਬ੍ਰਹਿਮੰਡ ਨੇ ਜਿਨ੍ਹਾਂ ਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਇਸ ਮੂਵੀ ਦੇ ਵਿੱਚ ਟਾਈਮ ਟਰੈਵਲ ਨੂੰ ਦਰਸਾਇਆ ਗਿਆ ਤਾਂ ਉਹਦੀ ਰੈਫਰੈਂਸ ਇਹ ਲਈ ਜਾ ਸਕਦੀ ਹੈ ਕਿ ਇਸ ਦੁਨੀਆ ਦੇ ਵਿੱਚ ਅਨੇਕਾਂ ਹੀ ਟਾਈਮਲਾਈਨਸ ਨੇ ਜਿਹਦਾ ਕੋਈ ਅੰਤ ਨਹੀਂ ਪਾ ਸਕਦਾ, ਜਿਹਨੂੰ ਕੋਈ ਇਨਸਾਨ ਸਮਝ ਨਹੀਂ ਸਕਦਾ। ਤੇ ਇਸ ਮੂਵੀ ਦੇ ਟੀਜ਼ਰ ਦੇ ਵਿੱਚ ਆਪਾਂ ਨੂੰ ਇਹ ਵੀ ਦਿਖਾਇਆ ਗਿਆ ਹੈ ਐਂਡ ਦੇ ਉੱਤੇ ਕਿ ਉਹ 2255 ਦੇ ਵਿੱਚ ਪਹੁੰਚ ਚੁੱਕੇ ਨੇ।
ਤਿੱਥੇ ਲੋ ਲੋ ਆਕਾਰ, ਜਿਵ ਜਿਵ ਹੁਕਮ ਤਿਵੇ ਤਿਵ ਕਾਰ। ਵੇਖੇ ਵਿਗਸੇ ਕਰ ਵਿਚਾਰ, ਨਾਨਕ ਕਥਨਾ ਕਰੜਾ ਸਾਰ।
ਇਸ ਪੰਜਾਬੀ ਮੂਵੀ ਦੀ ਇੱਕ ਹੋਰ ਖਾਸੀਅਤ ਇਹ ਹੈ ਕਿ ਇਹ ਪਹਿਲੀ ਪੰਜਾਬੀ ਮੂਵੀ ਹੈ ਜਿਹਦੇ ਵਿੱਚ VFX ਦਾ ਭਰਪੂਰ ਇਸਤੇਮਾਲ ਕੀਤਾ ਗਿਆ ਹੈ। ਜੇ ਤੁਸੀਂ ਇਸ ਮੂਵੀ ਦੇ ਸੀਨਸ ਵੇਖੋ ਤਾਂ ਤੁਸੀਂ ਆਰਾਮ ਨਾਲ ਅੰਦਾਜ਼ਾ ਲਾ ਸਕਦੇ ਹੋ ਕਿ ਇਹਦੇ ਵਿੱਚ 3D modelling, 3D models ਤੇ ਜਿਹੜੀ ਲੋਕੇਸ਼ਨ ਹੈ ਉਹ ਵੀ 3D software ਦੇ ਵਿੱਚ ਕ੍ਰੀਏਟ ਕੀਤੀ ਗਈ ਹੈ। ਤੇ ਜਿੰਨਾ ਕੁ ਆਪਾਂ ਮੂਵੀ ਦੇ ਟੀਜ਼ਰ ਨੂੰ ਵੇਖ ਕੇ ਅੰਦਾਜ਼ਾ ਲਗਾ ਸਕਦੇ ਹਾਂ ਕਿ ਜਿਹੜੀ ਪੂਰੀ ਦੀ ਪੂਰੀ ਮੂਵੀ ਹੈ ਗ੍ਰੀਨ ਸਕਰੀਨ ਜਾਂ ਬਲੂ ਸਕਰੀਨ ਦੇ ਉੱਤੇ ਸ਼ੂਟ ਕੀਤੀ ਗਈ ਹੈ। ਤੇ ਮੇਰੇ ਹਿਸਾਬ ਨਾਲ ਗ੍ਰੀਨ ਸਕਰੀਨ ਦੇ ਉੱਤੇ ਸ਼ੂਟ ਕੀਤੀ ਗਈ ਹੋਊਗੀ, ਕਿਉਂਕਿ ਪੰਜਾਬੀ ਸਿਨੇਮਾ ਦੇ ਵਿੱਚ ਮੈਂ ਕਦੇ ਨਹੀਂ ਸੁਣਿਆ ਕਿ ਬਲੂ ਸਕਰੀਨ ਦਾ ਇਸਤੇਮਾਲ ਹੋ ਰਿਹਾ ਹੈ। ਉਹ ਸਿਰਫ ਹਾਲੀਵੁੱਡ ਦੀਆਂ ਮੂਵੀਜ਼ ਦੇ ਵਿੱਚ ਹੀ ਆਪਾਂ ਨੂੰ ਜ਼ਿਆਦਾਤਰ ਵੇਖਣ ਨੂੰ ਮਿਲਦਾ ਹੈ। ਤੇ ਇਸ ਮੂਵੀ ਦੇ ਵਿੱਚ ਆਪਾਂ ਨੂੰ ਇੱਕ ਸਪੇਸ ਸ਼ਿਪ ਦੇਖਣ ਨੂੰ ਮਿਲੀ ਹੈ, ਇੱਕ ਫਿਊਚਰਿਸਟਿਕ ਟਾਊਨ ਵੇਖਣ ਨੂੰ ਮਿਲਿਆ। ਉਹ ਸਾਰਾ 3D models ਤੇ VFX ਤੇ CGI ਦਾ ਕਮਾਲ ਹੈ। 3D modelling ਬਹੁਤ ਅੱਛੀ ਤਰੀਕੇ ਨਾਲ ਕੀਤੀ ਗਈ ਹੈ। ਮੈਂ ਇਹ ਨਹੀਂ ਕਹਿ ਸਕਦਾ ਕਿ ਪਰਫੈਕਟ ਹੈ, because ਸ਼ੈਡੋਜ਼ ਤੇ ਹਾਈਲਾਈਟਸ ਕਿਤੇ ਨਾ ਕਿਤੇ ਆਪਾਂ ਨੂੰ ਪਤਾ ਲੱਗ ਰਿਹਾ ਕਿ 3D modelling ਹੋਈ ਹੋਈ ਹੈ ਇੱਕ ਫਿਗਰ ਦੀ। ਪਰ ਜੇ ਦੇਖਿਆ ਜਾਵੇ ਇੰਡੀਆ ਲੈਵਲ ਤੇ ਖਾਸ ਕਰ ਪੰਜਾਬ ਲੈਵਲ ਦੇ ਹਿਸਾਬ ਨਾਲ ਤਾਂ ਬਹੁਤ ਹੀ ਫੈਂਟਾਸਟਿਕ ਕੰਮ ਹੋਇਆ ਹੋਇਆ। ਕੱਲੀਆਂ ਕੰਮ ਦੇ ਵਿੱਚ ਕਮੀਆਂ ਨਾ ਕੱਢੀਏ, ਬਲਕਿ ਸਗੋਂ ਕੰਮ ਨੂੰ ਐਪਰੀਸ਼ੀਏਟ ਕਰੀਏ ਕਿ ਪੰਜਾਬੀ ਸਿਨੇਮੇ ਦੇ ਵਿੱਚ ਕੁਝ ਐਸੀ ਇੱਕ ਨਵੀਂ ਚੀਜ਼ ਲੈ ਕੇ ਆਈ ਜਾ ਰਹੀ ਹੈ ਜੋ ਕਿ ਪੰਜਾਬੀ ਸਿਨੇਮੇ ਨੂੰ ਰੈਵੋਲੂਸ਼ਨਾਈਜ਼ ਕਰ ਦੂਗੀ। ਇਸ ਮੂਵੀ ਦੇ ਉੱਤੇ ਕਾਫੀ ਜ਼ਿਆਦਾ ਵੱਡਾ ਬਜਟ ਲੱਗਿਆ ਹੋਣਾ, ਇਸ ਗੱਲ ਤੋਂ ਤਾਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਦੀ ਐਡੀਟਿੰਗ ਕਿੱਡੀ ਤਕੜੀ ਤੁਹਾਨੂੰ ਦੇਖਣ ਨੂੰ ਮਿਲੀ ਹੈ। ਤੇ ਇੱਕ ਗੱਲ ਹੋਰ, ਜੇ ਤੁਸੀਂ ਇਸ ਟੀਜ਼ਰ ਦੇ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਚੈੱਕ ਕਰੋ ਤਾਂ ਉਹਦੇ ਵਿੱਚ ਤੁਹਾਨੂੰ ਕਾਸਟ ਦੇ ਬਾਰੇ ਪਤਾ ਲੱਗੂ। ਇਸ ਮੂਵੀ ਦੀ ਕਾਸਟ ਦੇ ਵਿੱਚ ਆਪਾਂ ਨੂੰ gurpreet ghuggi ਜੀ, nav bajwa ਜੀ ਤੇ ਹੈਗੇ ਹੀ ਹੈਗੇ ਨੇ, ਨਾਲ ਆਪਾਂ ਨੂੰ the most gorgeous lady Mahira Sharma.
Happy birthday to you.
Happy birthday.
ਨਹੀਂ ਨਹੀਂ, ਤੁਹਾਨੂੰ ਕਿਵੇਂ ਭੁੱਲ ਸਕਦਾ, ਆਪਣੇ the great Khali ਸਾਹਿਬ ਵੀ ਹੈਗੇ ਨੇ ਇਸ ਮੂਵੀ ਦੇ ਵਿੱਚ। ਸੋ ਇਹ ਮੂਵੀ ਵੇਖਣ ਵਾਲੀ ਹੋਊਗੀ, ਕਿਉਂਕਿ ਮੇਰੇ ਹਿਸਾਬ ਨਾਲ ਕਿਸੇ ਵੀ ਪੰਜਾਬੀ ਮੂਵੀ ਦੇ ਵਿੱਚ the great Khali ਨੂੰ ਆਪਾਂ ਜ਼ਿੰਦਗੀ ਦੇ ਵਿੱਚ ਵੀ ਨਹੀਂ ਦੇਖਿਆ। ਇਹ ਜਿਹੜੀ ਮੂਵੀ ਹੈ, ਉਹਨੂੰ ਲਿਖਿਆ ਤੇ ਡਾਇਰੈਕਟ ਵੀ Nav Bajwa ਨੇ ਕੀਤਾ। ਸੋ ਮੂਵੀ ਦਾ ਕਨਸੈਪਟ ਫੈਂਟਾਸਟਿਕ ਆ। ਹੁਣ ਟੀਜ਼ਰ ਦੇ ਵਿੱਚੋਂ ਦੇਖ ਕੇ ਜਿੰਨਾ ਕੁ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਮੂਵੀ ਜਿਵੇਂ ਪਿਛਲੀ ਮੂਵੀ ਪਾਸਟ ਦੇ ਉੱਤੇ ਸੀ, ਇਹ ਮੂਵੀ ਫਿਊਚਰ ਦੇ ਉੱਤੇ ਆ। ਇਹਦੇ ਵਿੱਚ ਸਾਨੂੰ ਗੁਰਬਾਣੀ ਦੀ ਰੈਫਰੈਂਸ ਦਿੱਤੀ ਗਈ ਹੈ ਕਿ ਮਲਟੀਵਰਸ ਟਾਈਮਲਾਈਨ ਹੈ 2255, ਜਿਹਦੇ ਵਿੱਚ ਉਹ ਗਲਤੀ ਨਾਲ ਪਹੁੰਚ ਗਏ, ਸ਼ਾਇਦ ਜਾਣਾ ਕਿਤੇ ਹੋਰ ਚਾਹੁੰਦੇ ਸੀ, ਪਹੁੰਚ ਕਿਤੇ ਹੋਰ ਗਏ। ਤਾਂ ਬਾਕੀ ਟੀਜ਼ਰ ਤੋਂ ਮੈਂ ਪੂਰੀ ਦੀ ਪੂਰੀ ਕਹਾਣੀ ਦਾ ਅੰਦਾਜ਼ਾ ਲਗਾਉਣਾ ਔਖਾ, ਆਪਾਂ ਟ੍ਰੇਲਰ ਦਾ ਵੇਟ ਕਰਾਂਗੇ ਤੇ ਫਿਰ ਟ੍ਰੇਲਰ ਨੂੰ ਬ੍ਰੇਕ ਡਾਊਨ ਕਰਕੇ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਮੂਵੀ ਦੀ ਪੂਰੀ ਸਟੋਰੀ ਕੀ ਹੈ। ਬਾਕੀ ਜੇ ਤੁਸੀਂ ਪੰਜਾਬ ਦੇ ਉਸ ਕਾਲੇ ਦੌਰ 1984 ਤੋਂ ਲੈ ਕੇ 1995 ਵੇਲੇ ਦੀ ਹਾਲਤ ਨੂੰ ਜਾਣਨਾ ਚਾਹੁੰਦੇ ਹੋ, ਤਾਂ ਇਸ ਵੀਡੀਓ ਦੇ ਉੱਤੇ ਕਲਿੱਕ ਕਰੋ। ਇਹਦੇ ਵਿੱਚ ਮੈਂ ਪੰਜਾਬ ਦੇ ਉਹਨਾਂ ਦਿਨਾਂ ਦੇ ਉੱਤੇ ਇੱਕ ਡਾਕੂਮੈਂਟਰੀ ਬਣਾਈ ਹੈ, ਜਿਹਦੇ ਵਿੱਚ ਮੈਂ ਬਹੁਤ ਸਾਰੇ ਰਾਜ਼ਾਂ ਦਾ ਖੁਲਾਸਾ ਕੀਤਾ ਕਿ ਉਸ ਟਾਈਮ ਦੇ ਉੱਤੇ ਪੰਜਾਬੀਆਂ ਨਾਲ ਤੇ ਸਿੱਖਾਂ ਨਾਲ ਕੀ ਤਸ਼ੱਦਦ ਢਾਇਆ ਗਿਆ ਸੀ।